ਹਾਂਜੀ ਸਿੰਘ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਸੀਸਗੰਗ ਤੋਂ ਸਭ ਤੋਂ ਜੋ ਸਾਈਕਲ ਗੁਰਦੇਗ ਬਾਹਾ ਜੀ ਸ਼ਹੀਦੀ ਜਾਣੇ ਤੇ ਆ ਰਿਹਾ ਉਹਦੇ ਬਾਰੇ ਸੰਗਤਾਂ ਨੂੰ ਕੀ ਕਹਿਣਾ ਜਾਊਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਂਡਰੀ ਚਾਦਰ ਨੌਏ ਪਾਸ਼ਾਈ ਜੇਦੂ ਦੇਗ ਬਾਹਾ ਸਾਹਿਬ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਰਪੰਦਿਕ ਵਿਸ਼ਾਲ ਸੈਗਰ ਰੈਲੀ ਤੈਂਗਲ ਯਾਤਰਾ ਜਿਹੜੀ ਦਿੱਲੀ ਤੋਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ 15 ਤਰੀਕ ਨੂੰ ਚੱਲੀ ਹੈ ਅੱਜ ਸਾਡੇ ਦਿੱਲੀ ਸਿੰਘ ਗੁਰਦੁਆਰਾ ਮੰਡਲ ਕਮੇਟੀ ਦੇ ਸਾਧਕਾ ਪ੍ਰਧਾਨ ਆ ਸ੍ਰੀ ਮਨਜੀਤ ਸਿੰਘ ਜੀ ਕੇ ਨੇ ਉਹਨਾਂ ਦੀ ਗੁਆਚ ਚ ਆ ਰਹੀ ਆ ਜੋ ਕਿ ਵੱਖ-ਵੱਖ ਪੜਾ ਕਰਦੇ ਹੋਏ ਅੱਜ ਉਹ ਇੱਥੇ ਫਗਵਾੜੇ ਪਹੁੰਚ ਰਹੇ ਆ ਜਿੱਥੇ ਸ਼ਰੋਮਨੀ ਕਾਲੀਦਾਨ ਹਲਕਾ ਫਗਵਾੜਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਸ੍ਰੀ ਗੁਰਦੇਵ ਜਹਾਦਰ ਸਾਹਿਬ ਨੇ ਆਪਣੇ ਦੀ ਪਰਵਾਨੀ ਕਰਮ ਦੀ ਹਿੰਦ ਕਰਮ ਦੀ ਖਾਤਰ ਦਿੱਤੀ ਤਾਂ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਮਿਸਾਲ پوری ਦੁਨੀਆ ਕਿਤੇ ਨਹੀਂ ਮਿਲਦੀ ਆਪਾਂ ਨੂੰ ਉਹਨਾਂ ਦੇ ਜੋ ਸਿੱਖਿਆਵਾਂ ਸਾਨੂੰ ਦਿੱਤੀਆਂ ਆਪਾਂ ਨੂੰ ਉਹ ਚੱਲਣਾ ਚਾਹੀਦਾ ਜੋ ਇਸ ਸਾਈਕਲ ਯਾਤਰਾ ਦਾ ਮਕਸਦ ਹੈਗਾ ਉਹ ਇਹੀ ਹੈ ਕਿ ਆਪਸੀ ਭਾਈਚਾਰਕ ਸਾਂਝ ਵਾਤਾਵਰਨ ਨੂੰ ਆਪਾਂ ਵਧੀਆ ਕਰਨਾ ਤੇ ਸੇਧ ਮਤਿ ਚੱਪਦਾ ਸਰ ਕਿਹੜੀ ਕਿਹੜੀ ਜਗ੍ਹਾ ਪਹੁੰਚੇਗਾ ਅੱਜ ਜੀ ਜਿਹੜੀ ਇਹ ਯਾਤਰਾ ਹੈਗੀ ਆ ਇਹ 20 ਤਰੀਕ ਨੂੰ ਗੁਰੂਗਾਂ ਮਹਿਲ ਅੰਮ੍ਰਿਤਸਰ ਪਹੁੰਚਣੀ ਜਿੱਥੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਆ ਉੱਥੇ ਪਹੁੰਚੂਗੀ ਪਰ ਇਹ ਪਹਿਲੀ ਵਾਰ ਯਾਤਰਾ ਆ ਰਹੀ ਹੈ ਜਾਂ ਮਤਲਬ ਪਹਿਲਾਂ ਵੀ ਆਈ ਆ ਪਹਿਲਾਂ ਆਂਦੀ ਰਹਿੰਦੀਆਂ ਯਾਤਰਾਵਾਂ ਲੇਕਿਨ ਜਿਹੜੀ ਇਸ ਤਾਪਦੀ ਦੇ ਸਨਮਰਪਨ ਦੀ ਯਾਤਰਾ ਵਾ ਇਹ ਆ ਰਹੀ ਆ ਜਿਹੜੀ ਤੋ ਜਿਹੜੇ ਜਥਾ ਆ ਰਿਹਾ ਕਿੰਨੇ ਕ ਜਥਾ ਆ ਮੰਨ ਲਓ ਕੋ ਲਗਭਗ ਕਿੰਨੇ ਕ ਮੈਂਬਰ ਹੋਣਗੇ ਤਕਰੀਬਨ 150 ਤੋਂ ਪੌਣੇ 200 ਦੇ ਵਿੱਚ ਜਿਹੜੇ ਯਾਤਰੀ ਹੈਗੇ ਆ ਨਾਲ ਸਾਈਕਲ ਜਿਹੜੇ ਚਲਾ ਕੇ ਨਾਲ ਆ ਰਹੇ ਆ ਤਾਂ ਮੈਂ ਸਮਝਦਾ ਕਿ ਜਿੱਥੇ ਵੱਖ-ਵੱਖ ਪੜਾਵਾਂ ਤੇ ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਤੇ ਅੱਜ ਅਸੀਂ ਤੇ ਇਫਵਾੜ ਆ ਜਿੱਨਾ ਸਵਾਗਤ ਕਰਾਂਗੇ ਤੇ ਗੁਰਦੁਆਰਾ ਸੁਖਚਾਨਾ ਸਾਹਿਬ ਗਈ ਉਹਨਾਂ ਦੇ ਉੱਥੇ ਲੰਗਰ ਚੁਕਾ ਕੇ ਤੇ ਅਗਲੇ ਪੜਾਜ ਜਲੰਧਰ ਲਈ ਹਿਰਵਾਨਾ ਹੋਣੀ ਹੈ। ਦੁਆਬਾ نیوز ਨਾਲ ਗੱਲਬਾਤ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਠੀਕ ਹੈ ਥੈਂਕ ਯੂ। ਤੁਹਾਡਾ ਅੱਜ ਅੱਜ ਮੈਂ ਫੁਗਵਾੜੇ ਦੀ ਸੰਗਤ ਤੋਂ ਹੋਰ ਹਲਕਾ ਇੰਚਾਰਜ ਰਾਨਾ ਸਾਹਿਬ ਮੈਂ ਧੰਨਵਾਦੀ ਹਾਂ ਸਮੂਹ ਹਗੜ ਦਾ ਫੁਗਵਾੜੇ ਵੜਿਆ ਤੇ ਪਹਿਲੇ ਨਾਮਧਾਰੀਆਂ ਨੇ ਸਮਾਜ ਦੇ ਸੂਬਾਧਰਾਂ ਦੀ ਸੰਗਤ ਵਿੱਚ ਸਵਾਗਤ ਕੀਤਾ ਹੁਣ ਕੁਆੜੀ ਦੀ ਸੰਗਤ ਕਰ ਰਹੀ ਹੈ ਅਕਾਲੀ ਦਲ ਦੇ ਮੁਖੀ ਕਰ ਰਹੇ ਨੇ ਸਾਡੇ ਸਵਾਗਤਾਂ ਦੇ ਵਿੱਚ ਜਿੱਥੇ ਮੰਦਰ ਕਮੇਟੀਆਂ ਜਿੱਥੇ ਇਸ ਲਈ ਸਸੰਸਭਾਵਾਂ ਜਿੱਥੇ ਹਰ ਤਰ੍ਹਾਂ ਦੇ ਲੋਕ ਮੇਨਾਲ ਸਾਈਕਲਿਸਟ Hindu ਵੀ ਨੇ ਨਾਨ ਸਿੱਖ ਵੀ ਨੇ ਮੈਂ ਸਮਝਦਾ ਹਾਂ ਕਿ ਯਾਤਰਾ ਜਿਹੜਾ ਮਕਸਦ ਲੈ ਕੇ ਚੱਲੀ ਹੈ ਉਹ ਮਕਸਦ ਪੂਰਾ ਹੰਦਾ ਨਜ਼ਰ ਆਂਦਾ ਹੈ ਯੂਥ ਅਟਰੈਕਟ ਹੋ ਰਿਹਾ ਹੈ ਮੇਨ ਇਹ ਹੈ ਕਿ ਆਪਣੀ ਦਸਤਾਰ ਦੀ ਆਪਣੀ ਊੜੇ ਦੇ ਜੂੜੇ ਦੀ ਪਕੜ ਮਜ਼ਬੂਤ ਹੋਵੇ ਧਰਮ ਪਰਵਰਤਨ ਤੋਂ ਬਚੀਏ ਜਿਵੇਂ ਮਾਝੇ ਦੇ ਵਿੱਚ ਪਾਸਟਰਾਂ ਨੇ ਪਾਦਰੀਆਂ ਨੇ ਧੋਖੇ ਨਾਲ ਪਰਵਰਤਨ ਕਰਾਇਆ ਲਾਲਤ ਦੀਨ ਜਾਂ ਦੂਸਰੇ ਇਹ ਪਰਵਰਤਨ ਲਾਲਤ ਦੀਨ ਹੋਣ ਜਾਂ ਤਲਵਾਰ ਦੇ ਜ਼ੋਰ ਤੇ ਗੁਰੂ ਤੇਗ ਬਹਾਦਰ ਜੀ ਦਾ ਸਨਿਆ ਲੈ ਕੇ ਦੀ ਜਾ ਰਹੇ ਆਂ ਗੁਰੂ ਮਾਰ ਦੀ ਮੇ ਲਖਣ ਔਰ ਅਸੀਂ ਡਰਗਸ ਦੇ ਖਿਲਾਫ ਅਸੀਂ এনवायरमेंट ਦੇ ਹੱਕ ਅਸੀਂ ਸਿਹਤ ਵਾਸਤੇ ਜੇ ਮੇਰੀ ਉਮਰ ਦਾ ਮੈਂ ਇਹਦੀ ਸਾਈਕਲ ਚਲਾ ਸਕਦਾ ਗੁਰੂ ਦੀ ਕਿਰਪਾ ਨਾਲ ਇਹ ਜਵਾਨ ਬੱਚੇ ਘਰਾਂ ਚੋ ਬੈਠੇ ਆ ਇਹ ਸਕਰੀਨਾਂ ਦੇ ਉੱਤੇ ਇੰਸਟਾਗ੍ਰਾਮ ਦੇ ਕੋ ਲੱਗੇ ਹੋਏ ਆ ਇਹਨਾਂ ਦੀ ਅੱਖਾਂ ਤੇ ਦਿਮਾਗ ਦੀ ਨਸਾਂ ਕਮਜ਼ੋਰ ਹੋ ਗਈਆਂ ਨੇ ਮੈਂ ਸਮਝਦਾ ਇਹ ਵਿਲੱਖਣ ਯਾਤਰਾ ਹੈ ਜਿਹੜੀ ਸਿੱਧੀ ਸੰ ਗੁਰੂ ਤੇਗ ਬਹਾਦਰ ਭਾਈ ਮਤੀ ਦਾਸ ਭਾਈ ਸਦੀ ਦਾਸ ਭਾਈ ਦਿਆਲਾ ਜਿਹਦੇ ਚਾਂਦੀ ਚੌਕ ਸੀਸਗੰਜ ਤੋਂ ਚੱਲੀ ਹੈ ਜਨਮ ਸਥਾਨ ਨਤਮਸਤਕੋਂ ਚੱਲੀ ਹੈ ਇਹ ਜਿੱਥੇ ਧਰਮ ਦਾ ਸੁਨੇਹਾ ਦੇ ਰਹੀ ਹੈ ਉੱਥੇ ਸਮਾਜ ਦੀਆਂ ਬੁਰਾਈਆਂ ਦਾ ਸੁਨੇਹਾ ਦੇ ਰਹੀ ਹੈ ਗੁਰੂਆਂ ਨੇ ਮੰਨ ਖਾੜੇ ਖੋਲੇ ਸੀਗੇ ਗੁਰੂਆਂ ਨੇ ਯੁੱਧ ਕਰਾਈ ਸੀ ਕਿ ਆਪਸ ਵਿੱਚ ਮੈਂ ਸਮਝਦਾ ਹਾਂ ਕਿ ਇਹ ਸਾਰੇ ਸ리에 ਦਿੰਦੇ ਹੋਏ ਅਸੀਂ ਜਾ ਰਹੇ ਹਾਂ ਅਸੀਂ ਖੇਤਾਂ ਚੋਂ ਨਿਕਲਦੇ ਹਾਂ ਅਸੀਂ ਪਿੰਡਾਂ ਚੋਂ ਨਿਕਲਦੇ ਹਾਂ ਅਸੀਂ ਸ਼ਹਿਰਾਂ ਚੋਂ ਨਿਕਲਦੇ ਹਾਂ ਅਸੀਂ ਕਸਬਿਆਂ ਤੋਂ ਨਿਕਲਦੇ ਹਾਂ ਜਿਸ ਤਰੀਕੇ ਨਾਲ ਲੋਕਾਂ ਦਾ ਉਤਸ਼ਾਹ ਹੈਗਾ ਮੈਂ ਸਮਝਦਾ ਬਹੁਤ ਵੱਡੀ ਮੈਸੇਜ ਇਸ ਯਾਤਰਾ ਦਾ ਹੈ ਕੋਈ ਕੋਹਾ ਵਾਹਿਗੁਰੂ ਕੀ ਫਤਿਹ ਸਮੂਹ ਜਿਹੜੀ ਦੁਨੀਆ ਦੇ ਵਿੱਚ ਸਿੱਖ ਸੰਗਤ ਹੈ ਉਹ ਸਾਬ ਸ੍ਰੀ ਗੁਰਤੇਗ ਬਾਦਲ ਜੀ ਮਹਾਰਾਜੀ ਦਾ ਜੋ 350 ਸਾਲਾ ਸ਼ਤਾਬੀ ਜਿਹੜੀ ਉਹ ਮਨਾ ਰਹੀ ਹੈ ਉਹਨਾਂ ਦਾ ਬਣਾਉਣ ਦਾ ਸਾਡਾ ਇਹੀ ਕਹਿੰਦੇ ਮੰਤਵ ਆ ਵੀ ਉਹਨੇ ਵੇ ਸਖਿਆਵਾਂ ਤੇ ਚੱਲਦੇ ਹੋਏ ਜਿਹੜਾ ਆ ਆਪਣਾ ਜੀਵਨ ਨੂੰ ਸੁਧਾਰੀਏ ਪਹਿਲਾਂ ਵੀ ਕਿੱਥੋਂ ਗੁਰਦੇਵ ਬਹਾਦਰ ਜੀ ਆਸਾਮ ਤੋਂ ਧੋਗੜੀ ਸਾਹਿਬ ਤੋਂ ਪੂਰਾ ਚੱਲਦਾ ਹੋਇਆ ਨਗਰ ਕੀਰਤਨ ਜਿਹੜਾ ਆ ਦਰੂਪ ਦੇ ਵਿੱਚ ਇੱਥੇ ਆਇਆ ਸੀਗਾ ਉਹਦਾ ਫਗਵਾੜਾ ਸ਼ਹਿਰ ਦੀ ਸੰਗਤਾਂ ਨੇ ਬਹੁਤ ਹੀ ਪੁਰਜ਼ੋਰ ਸਵਾਗਤ ਕੀਤਾ ਆ ਗੁਰਦੇਵ ਬਹਾਦਰ ਜੀ ਨੇ ਉਹੀ ਰੂਟ ਚੁਣਿਆ ਸੀ ਜਿਹੜਾ ਸਾਈਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਸੋ ਉਦਾਸੀ ਵਿਲੇ ਜੁਣਿਆ ਸੀ ਔਰ ਉਸੇ ਉਦਾਸੀ ਦੇ ਤਹਿਤ ਹੀ ਗੁਰਦੇਵ ਬਹਾਦਰ ਜੀ ਉੱਥੇ ਸਫਰ ਕਰਦੇ ਗਏ ਉਹ ਦੁਨੀਆ ਨੂੰ ਤਾਰਦੇ ਗਏ ਔਰ ਇੱਥੇ ਆ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਸ਼ਹਿਰ ਬਸਾਇਆ ਉਹ ਬਰਸਾ ਕੇ ਇੱਥੇ ਇਸ ਜਗ੍ਹਾ ਤੋਂ ਹੀ ਆਪਣੇ ਸਾਈਂ ਸ੍ਰੀ ਗੁਰਗੋਬਿੰਦ ਸਿੰਘ ਮਹਾਰਾਜ ਦੇ ਬਚਪਨ ਦੇ ਵਿੱਚ ਸੀਗੇ ਗੋਬਿੰਦ ਰਾਏ ਜੀ ਸੀ ਉਹਨਾਂ ਦੇ ਕਹਿਣ ਦੇ ਹਿੰਦੂ ਧਰਮ ਦੀ ਰਾਖੀ ਲਈ ਜਿਹੜਾ ਆ ਉਹ ਬਲੀਦਾਨ ਦੇਣ ਲਈ ਦਿੱਲੀ ਗਏ ਔਰ ਉੱਥੇ ਜਾ ਕੇ ਬਲੀਦਾਨ ਦਿੱਤਾ ਔਰ ਜਿਹੜਾ ਕੋਈ ਵੀ ਗਰੇ ਹਿੰਦੁਸਤਾਨ ਦਾ ਇੱਕ ਵੀ ਵਾਸੀ ਉਹਦਾ ਇੱਕ ਇੱਕ ਰੋਮ ਜਿਹੜਾ ਆ ਉਹਦਾ ਕਰਜ਼ਦਾਰ ਆ ਕਿ ਨਹੀਂ ਤਾਂ ਅੱਜ ਇੱਥੇ ਸਾਰੇ ਮੁਸਲਮਾਨ ਹੋਣੇ ਸੀਗੇ ਔਰ ਇੱਥੇ ਕੋਈ ਵੀ ਗਰੇ ਕਿਸੇ ਵੀ ਧਰਮ ਦਾ ਹੋਰ ਨਹੀਂ ਸੀ ਰਹਿਣਾ ਸੋ ਸਾਨੂੰ ਗੁਰਦੇਵ ਜੀ ਬਾਹਦਰ ਜੀ ਦੀ ਸ਼ਹਾਦਤ ਨੂੰ ਨਮਨ ਕਰਨਾ ਚਾਹੀਦਾ ਉਹਨਾਂ ਦੇ ਕੀਤੇ ਇਹਾਸਾਨਾਂ ਨੂੰ ਜਿੱਤੇ ਕਰਨਾ ਚਾਹੀਦਾ ਕੋਈ ਉਹਨਾਂ ਦੇ ਸਾਹ ਨੂੰ ਨਹੀਂ ਪੁੱਛ ਸਕਦਾ ਆਓ ਨਾਲ ਅੱਜ ਪ੍ਰਣ ਲਈਏ ਵਜੀ ਗੁਰਦੇਵ ਬਹਾਦਰ ਜੀ ਦੇ ਚੱਲੇ ਹੋਏ ਦਰਸ਼ਨ ਮਾਰਗ ਦੇ ਉੱਤੇ ਚੱਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ